ਇਹ ਇੱਕ ਮਹੀਨੇ ਤੋਂ ਅਸੀਂ ਦੇਖ ਰਿਆ ਕਿ ਸਾਡੇ ਅੰਮ੍ਰਿਤਸਰ ਸ਼ਹਿਰ ਗੁਰੂ ਦੀ ਨਗਰੀ ਦਾ ਹਰ ਪੱਖੋਂ ਸਾਡੀ ਜਿਹੜੀ ਇੱਕ ਡਵੈਲਪਮੈਂਟ ਹੈ ਫੇਲ ਹੋ ਚੁੱਕੀ ਹੈ ਚਾਹੇ ਉਹ ਕੂੜੇ ਦੇ ਢੇਰ ਦੇਖ ਲਓ ਪੁਰਾਣੀ ਕੰਪਨੀ ਭੱਜ ਗਈ ਨਵੀਂ ਕੰਪਨੀ ਨੇ ਹਲੇ 1.5-2 ਮਹੀਨੇ ਲਾਉਣੇ ਨੇ ਕਦੋਂ ਸ਼ੁਰੂ ਕਰਨ ਲਈ ਔਰ ਕਾਰਪੋਰੇਸ਼ਨ ਦੇ ਅਫਸਰਾਂ ਦੀ ਕੋਈ ਪਲਾਨਿੰਗ ਨਹੀਂ ਕਿ ਆ 1.5 ਮਹੀਨੇ ਦੇ ਕੂੜਾ ਨਹੀਂ ਚੁੱਕਿਆ ਜਾਏਗਾ ਜਿਹੜੀ ਬਿਮਾਰੀ ਫੈਲੇਗੀ ਕੂੜੇ ਤੋਂ ਜਿਹੜੀ ਸਾਡੇ ਬੱਚੇ ਬਿਮਾਰ ਹੋਣਗੇ ਸਾਡੇ ਬਜ਼ੁਰਗ ਬਿਮਾਰ ਹੋਣਗੇ ਸਾਡੇ ਲੋਕ ਬਿਮਾਰ ਹੋਣਗੇ ਉਹਨਾਂ ਬਾਰੇ ਕਾਰਪੋਰੇਸ਼ਨ ਦਾ ਕੋਈ ਨਹੀਂ ਗੰਦਾ ਪਾਣੀ ਲੋਕਾਂ ਦੇ ਘਰਾਂ 'ਚ ਆ ਰਿਹਾ ਪੀਣ ਵਾਲਾ ਪਾਣੀ ਗੰਦਾ ਹੈ ਸੀਵਰੇਜ ਸਿਸਟਮ ਟੋਟਲ ਕਲੈਪਸ ਕਰ ਬਾਰਸ਼ਾਂ ਕਰਕੇ ਥਾਂ ਥਾਂ ਦੇ ਗੱਡੇ ਪੈ ਗਏ ਨੇ ਕੋਈ ਪਲੈਨਿੰਗ ਨਹੀਂ ਕਿਉਂਕਿ ਪਿਛਲੇ 6 ਮਹੀਨੇ ਹੋ ਗਏ ਹਾਊਸ ਦੀ ਮੀਟਿੰਗ ਕਾਲ ਨਹੀਂ ਕੀਤੀ ਗਈ ਔਰ ਹਾਊਸ ਦੀ ਮੀਟਿੰਗ ਤੋਂ ਬਿਨਾ ਕੋਈ ਕੰਮ ਪਾਸ ਕੀਤਾ ਨਹੀਂ ਜਾਏਗਾ ਦੇਖੋ ਇਹ ਤੇ ਕਾਰਪੋਰੇਸ਼ਨ ਦੇ ਅਫਸਰਾਂ ਦਾ ਔਰ ਇਹ ਮੈਂ ਤੇ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹ ਜਾਲੀ ਹੈ ਉਹਦਾ ਤੇ ਕੋਈ ਹੱਕ ਵੀ ਨਹੀਂ ਮੰਨਦਾ ਨਾ ਉਹਦੇ ਕੋਈ ਆਖੇ ਲੱਗਦਾ ਇਹ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਚਾਹੀਦਾ ਸੀ ਜੀ ਜੇ ਟੈਂਡਰ ਜਾਂ ਕੰਪਨੀ ਭੱਜ ਰਹੀ ਹੈ ਜੇ ਡੇਢ ਇੱਕ ਦੋ ਮਹੀਨੇ ਲੱਗਨੇ ਆ ਤੇ ਜਿਹੜੇ ਕਾਰਪੋਰੇਸ਼ਨ ਦੇ ਸਾਡੇ ਆਪਣੇ ਮੁਲਾਜ਼ਮ ਨੇ ਸਾਡੇ ਸ਼ਹਿਰ ਦੇ ਮੁਲਾਜ਼ਮ ਨੇ ਜਿਹੜੇ ਕਾਰਪੋਰੇਸ਼ਨ ਜਿਨ੍ਹਾਂ ਨੂੰ ਅਸੀਂ ਤਨਖਾਹ ਦਿੰਦੇ ਉਹਨਾਂ ਦੀ ਡਿਊਟੀ ਲਾਂਦੇ ਉਹ ਕੰਮ ਕਰਨ ਨੂੰ ਤਿਆਰ ਹੈ ਪਰ ਇਹ ਕਾਰਪੋਰੇਸ਼ਨ ਦੇ ਅਫਸਰ ਉਹਨਾਂ ਨੂੰ ਕਹਿਣਗੇ ਦੇ ਕੰਮ ਕਰਨਗੇ ਇਹਨਾਂ ਨੇ ਕੋਈ ਉਹਨਾਂ ਨੂੰ ਹਦਾਇਤ ਨਹੀਂ ਦਿੱਤੀ ਕੋਈ ਇਹਨਾਂ ਦਾ ਕੋਈ ਸਿਸਟਮ ਨਹੀਂ ਅੱਜ ਬਹੁਤ ਬੁਰਾ ਹਾਲ ਹੈ ਸਾਡੇ ਇਸ ਕੂੜੇ ਦਾ ਆਂਨੇ ਆਮ ਲੋਕਾਂ ਦੇ ਘਰਾਂ ਦੇ ਬਾਹਰ ਕੂੜੇ ਦੇ ਢੇਰ ਨੇ ਕੀ ਜਿਹੜੇ ਮੰਤਰੀ ਸੰਤਰੀ ਜਾਨ ਨੇ ਤੇ ਐਮਐਲਏ ਉਹਨਾਂ ਦੇ ਘਰਾਂ ਦੇ ਬਾਹਰ ਵੀ ਇਸ ਤਰ੍ਹਾਂ ਨੇ ਮੈਨੂੰ ਉਹਨੇ ਤੇ ਡੇਰ ਹੈ ਸਾਰੇ ਚੌਂਕਾ 'ਚ ਡੇਰ ਹੈ ਸਾਰੇ ਧਾਰਮਿਕ ਸਥਾਨਾਂ ਦੇ ਬਾਅਦ ਡੇਰ ਹੈ ਸਕੂਲਾਂ ਦੇ ਬਾਅਦ ਡੇਰ ਹੈ ਤੇ ਇਹਨਾਂ ਦੇ ਐਮ.ਐਲ.ਏ ਦੇ ਘਰਾਂ ਦਫ਼ਤਰਾਂ ਦੇ ਬਾਅਦ ਵੀ ਡੇਰ ਤੇ ਜਰੂਰ ਲੱਗੇ ਹੋਣਗੇ ਇਹਨਾਂ ਨੂੰ ਨਜ਼ਰ ਆਉਂਦਾ ਪਰ ਇਹ ਸਰਕਾਰ ਕਾਰਪੋਰੇਸ਼ਨ ਨੰਬਰ ਸਰ ਦੇ ਆਮ ਆਦਮੀ ਪਾਰਟੀ ਦੀ ਔਰ ਜਿਹੜੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਆ ਹਰ ਪੱਕਾ ਫੇਲ ਹੋ ਚੁੱਕੀ ਹੈ ਅੱਜ ਲੋਕਾਂ ਦੇ ਸਾਹਮਣੇ ਕਿਤੇ ਵੀ ਇਹ ਜਾਨ ਪੂਰੇ ਪੰਜਾਬ 'ਚ ਇਹਨਾਂ ਦਾ ਕੋਈ ਐਮਐਲਏ ਕੋਈ ਵੀ ਇਹਨਾਂ ਦਾ ਅਹੁਦੇਦਾਰ ਜਾਵੇ ਉਹਨੂੰ ਲੋਕੀ ਆਪਣੇ ਇਲਾਕਿਆਂ 'ਚ ਭਜਾਉਂਦੇ ਪਏ ਨੇ ਹਾਂ ਜੀ ਨਵਰਾਤਰੇ ਸ਼ੁਰੂ ਹੋ ਲੱਗੇ ਨੇ ਨਵਰਾਤਰੇ ਸ਼ੁਰੂ ਹੋ ਲੱਗੇ ਨੇ ਉਸ ਤੋਂ ਬਾਅਦ ਇਹ ਤਿਹਾੜ ਜਿਹੜੇ ਨੇ ਲੱਗਦੇ ਦੇਖੋ ਨਵਰਾਤਰੇ ਸਾਡੇ ਬੜੇ ਪਵਿੱਤਰ ਤਿਹਾੜ ਹੈ ਫਿਰ ਦੁਸ਼ਹਿਰਾ ਤਿਹਾੜ ਹੈ ਫਿਰ ਦੀਵਾਲੀ ਹੈ ਹੋਰ ਵੀ ਸਾਡੇ ਬਹੁਤ ਸਾਰੇ ਤਿਹਾੜ ਹੈ ਇਹ ਤਿਹਾੜਾਂ ਤੋਂ ਪਹਿਲੋ ਕਾਰਪੋਰੇਸ਼ਨ ਦੇ ਕਾਉਂਸਲਰਾਂ ਦੀ ਮੀਟਿੰਗ ਹੁੰਦੀ ਹੈ ਉਹਨਾਂ ਦੇ ਹਰ ਪਾਰਟੀ ਦੇ ਕਾਉਂਸਲਰਾਂ ਨੂੰ ਬੁਲਾ ਕੇ ਉਹਨਾਂ ਨਾਲ ਡਿਸਕਸ ਕੀਤਾ ਜਾਂਦਾ ਉਹਨਾਂ ਦੀ ਵਾਰਡਾਂ ਬਾਰੇ ਦੱਸਿਆ ਜਾਂਦਾ ਕਿ ਤੁਹਾਡੀ ਵਾਰਡਾਂ 'ਚ ਅਸੀਂ ਇਹ ਕੀ ਕਰਨਾ ਸੋ ਇਸੇ ਕਰਕੇ ਅੱਜ ਮਜਬੂਰਨ ਸਾਨੂੰ ਕਾਂਗਰਸੀਆਂ ਨੂੰ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਹਰ ਧਰਨਾ ਲਾਉਣਾ ਪਿਆ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਜੇ 2 4 5 ਦਿਨ ਦੇ ਅੰਦਰ ਇਹ ਕਾਰਪੋਰੇਸ਼ਨ ਦੇ ਅਫਸਰਾਂ ਨੇ ਕੂੜਾ ਜਾਂ ਇਹ ਸੀਵਰੇਜ ਸਿਸਟਮ ਨਹੀਂ ਕੀਤਾ ਅਸੀਂ ਆਪ ਆਪਣੇ ਲੈਵਲ ਤੇ ਰੀੜੀਆਂ ਟੋਲੀਆਂ ਇਕੱਠੀਆਂ ਕਰਕੇ ਕਾਉਂਸਲਰ ਆਪਣੇ ਜੇਬ ਚੋਂ ਪੈਸੇ ਖਰਚ ਕੇ ਕੂੜਾ ਚਕਾਵਾਂਗੇ ਔਰ ਇਹ ਕੂੜਾ ਏ ਅਫਸਰਾਂ ਦੇ ਬੂਹਿਆਂ ਦੇ ਅੱਗੇ ਆ ਕੇ ਸਤਾਗੇ ਤਾਂ ਦੱਸੋ। ਗਾਦਾ ਨਹੀਂ ਆਵਾਜ਼। ਦੇਖੋ ਅੱਜ ਜਿਹੜਾ ਧਰਨਾ ਹੈ ਇਹ ਤੇ ਸਿਰਫ ਇੱਕ ਵਰਨਿੰਗ ਹੈ ਅਫਸਰਾਂ ਨੂੰ ਜਿਹੜੇ ਸਵੇਰੇ 10 ਵਜੇ ਆਪਣੇ ਦਫ਼ਤਰਾਂ ਜਾ ਕੇ ਬਹਿ ਜਾਂਦੇ ਨੇ ਏਸੀ ਚ ਲਾ ਕੇ ਔਰ ਸ਼ਾਮੀ 5 ਕਿਉਂਕਿ ਇਹਨਾਂ ਨੂੰ ਤੇ ਇਹਨਾਂ ਦੀ ਤਨਖਾਹਾਂ ਮਿਲਦੀ ਹੈ ਇਹਨਾਂ ਨੂੰ ਲੋਕਾਂ ਦਾ ਦੁੱਖ ਤੇ ਪਤਾ ਹੀ ਨਹੀਂ ਕਿ ਲੋਕਾਂ ਨੂੰ ਕਿਹੜੀ ਮੁਸ਼ਕਲ ਹੈ ਕਦੀ ਜਾ ਮੈਨੂੰ ਅੱਜ ਕਿਸੇ ਅਫਸਰ ਦਾ ਫੋਨ ਆਇਆ ਉਹਨੇ ਮੈਨੂੰ ਗਿਆ ਕਹਿੰਦਾ ਜੀ ਸਾਰੇ ਸ਼ਹਿਰ ਦਾ ਕੰਮ ਹੈ ਮੈਂ ਕਿਹਾ ਤੁਸੀਂ ਬਾਹਰ ਨਿਕਲ ਕੇ ਤੇ ਦੇਖੋ ਤੁਹਾਨੂੰ ਬਾਹਰ ਸੜਕਾਂ ਤੇ ਪਤਾ ਤਾਂ ਲੱਗੇ ਕੀ ਹਾਲ ਬਣਿਆ ਪਿਆ ਸ਼ਹਿਰ ਦਾ ਸੋ ਇਹ ਹਾਲ ਹੈ ਅਫਸਰਾਂ ਦੇ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਕਿਉਂਕਿ ਨਿਕਲੇ ਨਹੀਂ ਕਦੀ ਦਫ਼ਤਰਾਂ ਤੋਂ ਬਾਹਰ ਤੇ ਇਹਨਾਂ ਨੂੰ ਪਤਾ ਕੀ ਹੋਣਾ ਸ਼ਹਿਰ ਦੀ ਮੁਸ਼ਕਲਾ ਦਾ ਦੇਖੋ ਮੈਂ ਫੇਰ ਗੱਲ ਕਹਿ ਰਿਹਾ ਕਿ ਜੇ ਇਹਨਾਂ ਨੇ ਕੂੜਾ ਨਾ ਚੁੱਕਿਆ ਅਸੀਂ ਆਪ ਟਰਾਲੀਆਂ ਜਾਂ ਰੇੜੀਆਂ ਜਾਂ ਜੇਸ ਲੈਵਲ ਤੇ ਵੀ ਹੱਟ ਕੇ ਹੋਏਗਾ ਅਸੀਂ ਅਰੇਂਜ ਕਰਾਂਗੇ ਔਰ ਇਹ ਅਫਸਰਾਂ ਦੇ ਬੂਏਆਂ ਦੇ ਘਰਾਂ ਦੇ ਬਾਹਰ ਜਾ ਕੇ ਕੂੜਾ ਸੁੱਟ ਕੇ ਆਵਾਂਗੇ ਇਹਨਾਂ ਨੂੰ ਫੇਰ ਇਸ ਉੱਤੇ ਪਿਆ ਨੂੰ ਪਤਾ ਲੱਗੇਗਾ ਜਦੋਂ ਇਹਨਾਂ ਦੇ ਘਰਾਂ ਦੇ ਬਾਹਰ ਕੂੜੇ ਦੇ ਢੇਰ ਲੱਗਣਗੇ ਇਹਨਾਂ ਨੂੰ ਫੇਰ ਨਜ਼ਰ ਆਏਗਾ ਇਹ ਸੱਚ